ਜਲੰਧਰ ਦੇ ਬੂਟਾ ਮੰਡੀ ਵਿੱਚ ਸਤਿਗੁਰੂ ਰਵਿਦਾਸ ਧਾਮ ਵਿਖੇ ਬਲਦੇਵ ਰਾਣਾ ਸਰੋਏ ਅਤੇ ਉਹਨਾਂ ਦੇ ਸਾਥੀਆਂ ਦੁਆਰਾ ਗੁਰੂ ਚਰਨਾਂ ਵਿੱਚ ਨਤਮਸਤਕ ਹੋ ਕੇ ਗੁਰੂਆਂ ਦਾ ਅਸ਼ੀਰਵਾਦ ਪ੍ਰਾਪਤ ਕਰਕੇ ਆਪਣਾ ਨਵਾਂ ਗੀਤ "ਧੰਨ ਧੰਨ ਹੋ ਗਈ ਏ" ਕੀਤਾ ਰਿਲੀਜ਼, ਜਿਸ ਨੂੰ ਜੋਗੀ ਮਹੇ ਦੁਆਰਾ ਲਿਖਿਆ ਗਿਆ ਅਤੇ ਬਲਦੇਵ ਰਾਣਾ ਸਰੋਏ ਦੀ ਸੁਰੀਲੀ ਆਵਾਜ਼ ਵਿੱਚ ਗਾਇਆ ਗਿਆ ਹੈ।
ਸਭ ਤੋਂ ਪਹਿਲਾਂ ਦਾਸ ਬਲਦੇਵ ਰਾਣਾ ਸਰੋਏ ਸਾਰਿਆਂ ਨੂੰ ਹੀ ਜੈ ਗੁਰਦੇਵ, ਧੰਨ ਗੁਰਦੇਵ। ਗੁਰਾਂ ਦੇ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਦਾ ਜੋ ਪ੍ਰਕਾਸ਼ ਪੁਰਬ, ਛੇ ਸੌ ਉਣੰਜਵੇਂ ਪ੍ਰਕਾਸ਼ ਪੁਰਬ ਦੀ ਦਾਸ ਆਪਣੇ ਵੱਲੋਂ ਔਰ ਆਪਣੇ ਪਰਿਵਾਰ ਵੱਲੋਂ ਬਹੁਤ ਬਹੁਤ ਸਾਰੇ ਜਗਤ ਨੂੰ ਲੱਖ ਲੱਖ ਵਧਾਈ ਦਿੰਦਾ ਹੈ ਔਰ ਹਮੇਸ਼ਾ ਦਾਸ ਕੋਸ਼ਿਸ਼ ਕਰਦਾ ਹੈ ਕਿ ਹਰੇਕ ਗੁਰਪੁਰਬ ਤੇ ਗੁਰੂ ਦੀ ਉਪਮਾ ਕੀਤੀ ਜਾਵੇ। ਇਸ ਵਾਰ ਵੀ ਦਾਸ ਨੇ ਉਪਰਾਲਾ ਕੀਤਾ ਹੈ ਕਿ ਜਿਹਦਾ ਤੁਸੀਂ, ਮੈਂ ਆਸ ਰੱਖਦਾ ਕਿ ਸਾਰੇ ਜਣੇ ਬਹੁਤ ਸਾਰਾ ਪਿਆਰ ਸਤਿਕਾਰ ਦੇਵੋਗੇ। ਔਰ ਇਹ ਜੋ ਗੀਤ ਮਹੇ ਜੋਗੀ ਦਾ ਲਿਖਿਆ ਹੈ, "ਧੰਨ ਧੰਨ ਹੋ ਗਈ ਹੈ", ਔਰ ਇਹ ਅੱਜ ਗੁਰੂਆਂ ਦੇ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਦੇ ਆਸ਼ੀਰਵਾਦ ਦੇ ਨਾਲ ਇਹ ਰਿਲੀਜ਼ ਕੀਤਾ ਜਾ ਰਿਹਾ ਹੈ। ਔਰ ਮੈਂ ਆਸ ਰੱਖਦਾ ਕਿ ਤੁਸੀਂ ਸਾਰੇ ਹੀ ਇਹਨੂੰ ਭਰਪੂਰ ਹੁੰਗਾਰਾ ਦੇਵੋਗੇ ਔਰ ਆਪਣਾ ਆਪਣਾ ਆਸ਼ੀਰਵਾਦ ਦੇਵੋਗੇ ਜੀ।
ਸਰ, ਇਹ ਗੀਤ ਤੁਹਾਡਾ ਪਹਿਲਾ ਜਾਂ ਇਹ ਤੋਂ ਪਹਿਲੇ ਵੀ ਲਿਖ ਚੁੱਕੇ ਹੋ?
ਮੈਂ ਇਸ ਤੋਂ ਪਹਿਲਾਂ ਜਿੰਨੇ ਵੀ ਅੱਜ ਤੱਕ ਗੀਤ ਕੀਤੇ ਹਨ, ਆਪਣੀ ਹੀ ਕਲਮ ਤੋਂ ਕੀਤੇ ਹਨ, ਲੇਕਿਨ ਇਹ ਪਹਿਲੀ ਵਾਰ ਸਾਡੇ ਜੋਗੀ ਮਹੇ ਜੀ ਨੇ ਮੈਨੂੰ ਪ੍ਰੇਰਨਾ ਕੀਤੀ ਕਿ ਮੇਰਾ ਗੀਤ ਇਸ ਵਾਰ ਤੂੰ ਕਰ। ਔਰ ਮੈਂ ਚਾਹੁੰਦਾ ਹਾਂ ਕਿ ਅਗਰ ਜੇ ਅਸੀਂ ਹੁਣ ਤੋਂ ਹੀ ਇੱਕ ਦੂਸਰੇ ਨਾਲ ਨੇੜਤਾ ਵਧਾਵਾਂਗੇ, ਇੱਕ ਤਾਂ ਉਹਦੇ ਨਾਲ ਏਕਤਾ ਦਾ ਸਬੂਤ ਮਿਲਦਾ ਹੈ ਔਰ ਇਹਦੇ ਨਾਲ ਪਿਆਰ ਵੱਧਦਾ ਹੈ ਜੀ।
ਇਹ ਸਰ ਗੀਤ ਕਿਹਨਾਂ ਨੇ ਲਿਖਿਆ, ਕ- ਕਿਹਨਾਂ ਨੇ ਗਾਇਆ ਔਰ ਮਿਊਜ਼ਿਕ ਕਿਹੜੀ ਕੰਪਨੀ ਨੇ ਦਿੱਤਾ, ਉਹਦੇ ਬਾਰੇ ਦੱਸ ਦਿਓ।
ਇਹ ਜੋਗੀ ਮਹੇ ਜੀ ਦਾ ਲਿਖਿਆ, ਦਾਸ ਬਲਦੇਵ ਰਾਣਾ ਸਰੋਏ ਨੇ ਗਾਇਆ ਹੈ ਔਰ ਰੰਧਾਵਾ ਜੀ ਨੇ ਇਹਦਾ ਮਿਊਜ਼ਿਕ ਦਿੱਤਾ ਹੈ ਔਰ ਸਮਾਈਲ ਮਿਊਜ਼ਿਕ ਕੰਪਨੀ ਨੇ ਇਹਨੂੰ ਰਿਲੀਜ਼ ਕੀਤਾ ਹੈ ਜੀ।
ਇਹ ਅੱਜ ਰਿਲੀਜ਼ ਤੋਂ ਬਾਅਦ ਵਰਲਡ ਵਾਈਡ ਚੱਲੇਗਾ ਜੀ?
ਹਾਂਜੀ, ਪੂਰੇ ਵਰਲਡ ਵਾਈਡ 'ਚ ਇਹ ਗਾਣਾ ਆਊਟ ਹੋ ਚੁੱਕਾ ਹੈ ਔਰ ਤੁਸੀਂ ਇਹਨੂੰ YouTube ਤੇ ਅੱਜ ਤੋਂ ਹੀ ਦੇਖ ਸਕਦੇ ਹੋ, ਸੁਣ ਸਕਦੇ ਹੋ। ਔਰ ਇਹ ਅੱਜ ਤੋਂ ਹੀ ਅ, ਸਾਡੇ ਯੂਕੇ ਦੇ ਵਿੱਚ ਕਾਂਸ਼ੀ ਟੀਵੀ ਮੀਡੀਆ ਹੈ, ਉਸ ਦੇ ਉੱਪਰ ਵੀ ਅੱਜ ਤੋਂ ਇਹ ਸ਼ੁਰੂ ਹੋ ਜਾਣਾ ਹੈ, ਤਾਂ ਕਿ ਆਪਾਂ ਸਾਰੇ ਜਣੇ ਇਸ ਗੀਤ ਦਾ ਆਨੰਦ ਮਾਣ ਸਕੀਏ।
ਹਾਂ।